ਓਏ ਉਹ ਕੀ ਖੜਕਾ ਹੋ ਗਿਆ? ਉਹ ਡਿੱਗ ਪਿਆ ਓਏ, ਆ ਜਾ ਭੱਜ ਕੇ ਭੱਜ ਕੇ।
ਉਹ ਡਿੱਗ ਪਿਆ ਓਏ, ਉਹ ਡਿੱਗ ਪਿਆ ਭਾਂ ਦੇ, ਡਿੱਗ ਪਿਆ, ਡਿੱਗ ਪਿਆ, ਉਹ ਡਿੱਗ ਪਿਆ।
ਆ ਦੇਖੋ ਜੀ, ਆ ਹੁਣੇ ਹੁਣ ਐਕਸੀਡੈਂਟ ਹੋਇਆ ਹੈਗਾ, ਜਿਹੜੀ ਘੁੱਦੂ ਵਾਲੇ ਤੋਂ ਸੜਕ ਜਾਂਦੀ ਹੈਗੀ ਭਲੇਈ ਨੂੰ ਜਾਂਦੀ ਹੈ, ਉਹ ਤੇ ਦੇਖੋ ਜੀ, ਇਹ ਬੰਦਾ ਬਹੁਤ ਹੀ ਜ਼ਿਆਦਾ ਸੀਰੀਅਸ ਆ। ਹਾਂਜੀ, ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਆਪੋ ਆਪਦੇ ਗਰੁੱਪਾਂ 'ਚ ਬਾਈ ਸ਼ੇਅਰ ਕਰ ਦਿਓ।
ਹਾਂ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਜ਼ਰੂਰ।
ਹਾਂ, ਤੇ ਨਾਲੇ ਇਹਦਾ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਤਾਂ ਕਿ ਇਹਦਾ ਪਤਾ ਲੱਗ ਸਕੇ ਵੀ ਬਾਈ ਇਹ ਕਿੱਥੋਂ ਦਾ ਹੈ, ਕਿੱਥੋਂ ਦਾ ਨਾ।
ਆ ਦੇਖੋ ਜੀ, ਬਾਕੀ ਕਮੈਂਟ ਕਰਕੇ ਦੱਸਿਓ ਜੀ ਵੀ ਬੰਦਾ ਇਹ ਬਚ ਵੀ ਸਕੂਗਾ ਕਿ ਬਚਣਾ ਨਹੀਂਗਾ।
ਤੇ ਹਾਂ
ਆ ਦੇਖੋ ਜੀ, ਆਹ ਹਾਲਤ ਹੋ ਗਈ ਇਹਦੀ, ਲਹੂ ਲਹਾਨ, ਤੇ ਇਨਸਾਨੀਅਤ ਬਾਈ ਜੀ ਮਰ ਚੁੱਕੀ ਆ।
ਹਾਂ,
ਉਹ ਦੇਖੋ ਚੀਜ਼ਾਂ ਲੰਘ ਰਹੀਆਂ ਨੇ ਉੱਥੋਂ ਦੀ, ਲੋਕ ਲੰਘ ਰਹੇ ਨੇ, ਕੋਈ ਇਹਨੂੰ ਚੱਕ ਨਹੀਂ ਰਿਹਾ ਵਿਚਾਰੇ ਨੂੰ। ਦੇਖੋ ਇਨਸਾਨੀਅਤ ਖਤਮ ਹੋ ਚੁੱਕੀ ਹੈ ਜੀ। ਇਨਸਾਨੀਅਤ ਦੇ ਨਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤੇ ਤਾਂ ਕਿ ਵੀਡੀਓ ਇਹਨਾਂ ਦੇ ਪਰਿਵਾਰ ਤੱਕ ਪਹੁੰਚ ਸਕੇ ਨਾ, ਆਪਦੀ ਸਾਰ ਲੈ ਸਕਣ ਇਹ। ਦੇਖੋ ਜੀ, ਬੰਦਾ ਬਹੁਤ ਹੀ ਜ਼ਿਆਦਾ ਸੀਰੀਅਸ ਹੈ। ਦੇਖੋ ਜੀ, ਵੀਡੀਓ ਨੂੰ ਲਾਈਕ ਕਮੈਂਟ ਕਰ ਦਿਓ ਜੀ।
ਆ ਹੁਣੀ ਐਕਸੀਡੈਂਟ ਹੋਇਆ ਬਾਈ, 5 ਮਿੰਟਾਂ ਦੀ ਐਕਸੀਡੈਂਟ ਹੋਇਆ ਬਾਈ, 5-7 ਮਿੰਟ ਹੀ ਹੋਏ ਨੇ ਹਜੇ ਡਿੱਗੇ ਨੂੰ।
ਹੁਣ
ਬਸ ਵੱਧ ਤੋਂ ਵੱਧ ਸ਼ੇਅਰ ਕਰੋ, ਸ਼ੇਅਰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਤਾਂ ਦੇਖੋ ਜੀ, ਇਹਦੀ ਤੁਸੀਂ ਹਾਲਤ ਵੀ ਦੇਖ ਲਓ ਜੀ, ਦੇਖੋ ਵਿਚਾਰੇ ਦੀ ਕੀ ਹਾਲਤ ਆ। ਮੋਟਰਸਾਈਕਲ ਵਾਲੇ ਵੀ ਟੱਪ ਗਏ ਜੀ ਦੋ, ਕਿਸੇ ਨੇ ਨਹੀਂ ਚੱਕਿਆ ਜੀ। ਦੇਖੋ ਇਨਸਾਨੀਅਤ ਬਿਲਕੁਲ ਮਰ ਚੁੱਕੀ ਹੈ ਜੀ।
ਹਾਂਜੀ,
ਆ ਨਿੱਕੇ ਦੇਖੀ ਜਿਹੜੀ ਆਪਾਂ ਐਕਸੀਡੈਂਟ ਵਾਲੀ ਵੀਡੀਓ ਪਾਈ ਆ, ਸਾਲੇ 2 ਘੰਟੇ ਹੋਏ ਨੇ ਸਾਰੇ ਹਲੇ ਤੱਕ, ਤੇ 1005 ਬੰਦੇ ਨੇ ਤਾਂ ਸ਼ੇਅਰ ਕਰਤੀ, ਤੇ ਵਿਊ ਦੇਖ ਲਾ ਹੋ ਗਏ 1 ਲੱਖ ਤੇ 1700 ਵਿਊ ਹੋ ਗਿਆ, ਲਾਈਕ ਹੋ ਗਏ ਦੇਸਾਂ ਦੇ।
ਹਾਂ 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 ਹਾਂ, ਆ ਹਾਂ, 833 ਬੰਦਿਆਂ ਨੇ ਇਧਰੋਂ ਆ ਦੇਖ ਲਈ ਯਾਰ।
ਤੇ ਤੂੰ ਤਾਂ ਲਾਈਵ ਸੀਗਾ ਹਨਾ ਉਦੋਂ?
ਹਾਂ ਹਾਂ, ਮੈਂ ਲਾਈਵ ਸੀਗਾ ਯਾਰ।
ਹਾਂ, ਦੇਖ ਹਨਾ ਯਾਰ, ਮੈਨੂੰ ਲੱਗਦਾ ਵਧੀਆ ਡਾਲਰ ਬਣਨਗੇ ਤੇਰੇ
ਵਧੀਆ ਜਮਾ, ਵਧੀਆ ਜਮਾ। ਹਾਂ,
ਆ ਦੇਖ ਲੋਕ ਯਾਰ ਹੁਣ ਹਨਾ, ਮੰਨ ਲਾ ਇਹੋ ਜਿਹੀਆਂ ਵੀਡੀਓ ਪਾ ਦਿੰਦੇ, ਬਾਹਲੀਆਂ ਚੜਦੀਆਂ ਨੇ ਹਨਾ।
ਬਾਹਲੀਆਂ ਚੜਦੀਆਂ ਨੇ ਵਾਧੂ ਜਮਾ।
ਆ ਤਾਂ ਜਮਾ ਨਜ਼ਾਰਾ ਹੀ ਆ ਗਿਆ ਯਾਰ। ਹੁਣ ਡਿੱਗਣ ਵਾਲਾ ਚੱਲ ਉਹਨੇ ਤਾਂ ਵਿਚਾਰੇ ਨੇ ਊਂ ਵੀ ਡਿੱਗਣੀ ਸੀ, ਜਿਹੜਾ ਇੱਥੇ ਡਿੱਗ ਪਿਆ ਆਪਾਂ ਨੂੰ ਵਧੀਆ ਆਪਣਾ ਫਾਇਦਾ ਹੋ ਗਿਆ ਇਹਦੇ 'ਚ।
ਹਾਂ, ਹੋਰ ਹਾਂ,
ਨਾਲੇ ਆਪਾਂ ਚੱਲ ਲੋਕ ਇਨਸਾਨੀਅਤ ਦੇ ਨਾਂ ਤੇ ਆਪਾਂ ਨਾਲੇ ਇਹ ਚੀਜ਼ ਕਹਿਤੀ ਵੀ ਹਨਾ ਲੋਕ ਕੋਲ ਦੀ ਟੱਪ ਰਹੇ ਨੇ, ਉਹਦੇ ਵੀ ਆਪਾਂ ਨੂੰ ਲਾਈਕ ਵੱਧ ਮਿਲਦੇ ਆ ਇਹੋ ਜਿਹੀਆਂ ਗੱਲਾਂ ਕਰਨ ਤੇ।
ਹਾਂ, ਹੋਰ
ਇਹੋ ਜਿਹੀਆਂ ਗੱਲਾਂ ਕਰਦੇ ਵਿੱਚ ਵੀ ਇਨਸਾਨੀਅਤ ਖਤਮ ਹੋ ਗਈ। ਆਹ ਦੇਖ ਹਨਾ, ਵਧੀ ਜਾਂਦੇ ਆ, ਤੇਰੇ ਵਾਲੇ ਤੇ ਵੀ ਵਧੀ ਜਾਂਦੇ ਆ ਨਾ, ਮੇਰੇ ਵਾਲੇ ਤੇ ਤਾਂ ਦੇਖ ਆ ਹੁਣੇ ਹੁਣ ਹੋਰ ਸ਼ੇਅਰ ਹੋ ਗਈ ਵੀਡੀਓ ਯਾਰ ਹਨਾ।
ਹਾਂ, ਹਜੇ ਵੀ ਵਧੀ ਜਾਂਦੇ ਨੇ ਜਮਾ ਯਾਰ। ਲੈ, ਹਾਂ, ਵਧੀ ਜਾਂਦੇ ਨੇ ਜਮਾ ਯਾਰ। ਹਾਂ,
ਸਹੀ ਹੈ ਗੱਲ। ਆਪਾਂ ਹੁਣ ਐਂ ਕਰੀਏ ਹਨਾ, ਕੋਈ ਹੋਰ ਨਾ ਦੇਖੀਏ, ਮੈਂ ਤਾਂ ਲਾਲਚ ਜਿਹਾ ਚੱਲੀ ਜਾਂਦਾ ਨੇ, ਕੀ ਕੋਈ ਹੋਰ ਡਿੱਗ ਡੁੱਗ ਪਏ।
ਆ ਜਾ, ਆ ਜਾ, ਦੇਖ ਕੇ ਜੀ, ਉੱਥੋਂ ਤੱਕ ਦੇਖ ਕੇ ਜੀ।
ਆ ਯਾਰ ਦੇਖ ਮੋਟਰਸਾਈਕਲ ਚੱਕ ਹਨਾ, ਇਹ ਕੋਈ ਹੋਰ ਡਿੱਗਿਆ ਪਿਆ ਉਹ ਵੀਡੀਓ ਬਣਾ ਲਾਂਗੇ।
ਆਹੋ, ਚੱਲ, ਹਾਂ ਹਾਂ, ਚੱਲ ਚੱਲ ਚੱਲ।
ਚੱਲ ਆ ਜਾ ਓਏ।
ਚੱਲੀ ਵੀਡੀਓ
ਕੱਲ ਵਾਲੀ ਤਾਂ ਬਾਹਲੀ ਚੱਲੀ ਆ ਉਹ ਜਮਾ।
ਬਾਹਲੀ ਚੱਲੀ ਉਦੋਂ ਬਾਅਦ ਹਨਾ, ਨਜ਼ਾਰੇ ਚੱਲਿਆ ਸਵਾਦ ਹੀ ਆ ਗਿਆ ਜਮਾ।
ਭਾਂ ਇੰਨੀ ਚੱਲੀ ਜਮਾ, ਇੰਨੀ ਲਾਇਕ ਲੋਕ ਜਮਾ ਯਾਰ, ਆਏ ਜਮਾ ਯਾਰ ਹਨਾ।
ਮੈਂ ਤੈਨੂੰ ਹੋਰ ਦੱਸਦਾ, ਇੱਕ ਅੱਜ ਤੜਕੇ ਕੁੱਤੇ ਦੇ ਲੱਤ ਤੇ ਪਤਾ ਨਹੀਂ ਕੀ ਹੋ ਰਿਹਾ ਸੀਗਾ, ਮਤਲਬ ਲੰਗੜਾ ਜਿਹਾ ਹੋ ਰਿਹਾ ਸੀ।
ਹਾਂ ਹਾਂ ਹਾਂ, ਅੱਛਾ, ਹਾਂ ਹਾਂ, ਅੱਛਾ,
ਇੱਕ ਉਹਦੇ ਕੰਨ 'ਚ ਪਰੇ ਕੀੜੇ, ਮੈਂ ਉਹਦੀ ਵੀਡੀਓ ਬਣਾ ਕੇ ਪਾਤੀ। ਮੈਂ ਕਿਹਾ ਵੀ ਇਹੋ ਜਿਹੇ ਜਾਨਵਰਾਂ ਨੂੰ ਵੀ ਲੋਕ ਸਾਂਭਣ ਤੇ ਹੋਰ, ਉਹਦੀ ਵੀ ਬਾਹਲੇ ਵਿਊ ਆਈ ਜਾਂਦੇ ਨੇ ਯਾਰ।
ਹਾਂ,
ਹਾਂ, ਸਵਾਦ ਹੀ ਆ ਗਿਆ ਯਾਰ ਜਮਾ।
ਅੱਛਾ ਯਾਰ, ਹਾਂ ਮੈਂ ਆਦਾ ਵੀ ਇਹੋ ਜਿਹੀਆਂ ਬਾਹਲੀਆਂ ਚੱਲਦੀਆਂ ਨੇ ਯਾਰ।
ਬਾਹਲੀਆਂ ਚੱਲਦੀਆਂ ਨੇ
ਹਾਂ, ਐਕਸੀਡੈਂਟਾਂ ਵਾਲੀਆਂ ਨਾਲੇ ਆ ਕੁੱਤੇ ਬਿੱਲਿਆਂ ਵਾਲੀਆਂ ਹੈਂ, ਲੋਕ ਅੱਜ ਕੱਲ੍ਹ ਸਮਾਜ ਸੇਵੀ ਬਣਦੇ ਨੇ।
ਤੇ ਬਿੱਲਿਆਂ ਵਾਲੀਆਂ ਨਾ ਕੋਈ।
ਹਾਂ, ਇਹ ਜਿਹੀਆਂ ਪਾਵੇ ਯਾਰ ਹਨਾ ਆਪਣਾ।
ਹਾਂ, ਜਿਹੜੇ ਜਿਹੜੇ ਸਮਾਜ ਸੇਵੀ ਬਣਦੇ ਉਹ ਸ਼ੇਅਰ ਕਰੀ ਜਾਂਦੇ ਆ। ਉਹਨਾਂ ਦੇ ਤਾਂ ਸਾਰੇ ਵੀ ਨਹੀਂ, ਉਹ ਤਾਂ ਉਹਨਾਂ ਨੇ ਤਾਂ ਚੱਲ ਕਰਨੀ ਆ ਹਨਾ।
ਹਾਂ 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 ਹਾਂ
ਉਹਦਾ ਆਪਾਂ ਚੀਜ਼ ਹੀ ਇਹੋ ਜਿਹੀ ਬੋਲਦੇ ਆ ਯਾਰ, ਵਿੱਚ ਅਗਲੇ ਦਾ ਬਸ ਮਨ ਜਿੱਤਿਆ ਜਾਂਦਾ ਹੈਗਾ।
ਹਾਂ ਹਾਂ ਹਾਂ, ਲੈ ਕੱਲ੍ਹ ਵਾਲੀ ਐਕਸੀਡੈਂਟ ਵਾਲੀ ਦੇਖ ਜਮਾ ਯਾਰ ਹਨਾ।
ਹਾਂ, ਉਹ ਯਾਰ ਸਾਰਿਆਂ ਨੇ ਵਧੀਆ ਕਰਿਆ, ਕਹਿੰਦੇ ਵੀ ਯਾਰ ਵਧੀਆ ਕਮੈਂਟ ਕਰਿਆ, ਕਿਸੇ ਨੇ ਨਹੀਂ ਗਲਤ ਕਮੈਂਟ ਕਰਿਆ, ਲੋਕਾਂ ਨੇ ਸ਼ੇਅਰ ਕਰੀ ਇਹ ਚੀਜ਼।
ਹਾਂ ਹਾਂ, ਪੂਰੀ ਸ਼ੇਅਰ ਕਰੀ ਆ, ਪੂਰੀ ਲਾਈਕ ਲੂਕ ਜਮਾ ਯਾਰ ਹਨਾ, ਵਾਧੂ ਬੜੇ ਲਾਈਕ ਮਿਲੇ ਨੇ ਜਮਾ ਯਾਰ।
ਖੜ ਜਾਓ ਭੈਣ ਦਿਓ ਜੀ, ਕੱਲ੍ਹ ਵਾਲਾ ਬੰਦਾ ਚੱਕ ਲਿਆ ਹੁੰਦਾ, ਤੁਸੀਂ ਚੱਕ ਲਿਆ ਹੁੰਦਾ ਉਹ ਬਚਣਾ ਰਹਿੰਦਾ। ਵੀਡੀਓ ਬਣਾਉਣ ਦੀ ਹੋ ਜਾਂਦੀ ਆ ਭੈਣ, ਭੱਜ ਗਏ ਹੁਣ ਮੌਜ ਨਾਲ। ਦੇਖੋ ਦੋਸਤੋ, ਅੱਜ ਕੱਲ ਸਿਸਟਮ ਦੁਨੀਆ ਦਾ, ਜੇ ਕੋਈ ਐਕਸੀਡੈਂਟ ਹੋ ਜਾਂਦਾ ਉਹਨੂੰ ਚੱਕਣ ਦੀ ਥਾਂ ਤੇ ਵੀਡੀਓ ਬਣਾਉਣ ਲੱਗ ਜਾਂਦੇ, ਜੇ ਕੋਈ ਡੁੱਬਦਾ ਪਾਣੀ 'ਚ ਉਹਦੀਆਂ ਵੀਡੀਓ ਬਣਾਉਣ ਲੱਗ ਜਾਂਦੇ। ਐ ਨਹੀਂ ਹੈਗਾ ਵੀ ਚੱਕ ਕੇ ਉਹਨੂੰ ਡਾਕਟਰ ਕੋਲੇ ਛੇਤੀ ਪਹੁੰਚਾ ਦਈਏ। ਹੁਣ ਕੱਲ ਜੇ ਇਹਨਾਂ ਨੇ ਚੱਕਿਆ ਹੁੰਦਾ ਉਹ ਮੁੰਡਾ ਬਚ ਰਹਿੰਦਾ, ਵਿਚਾਰੇ ਦੀ ਮੌਤ ਹੋ ਗਈ ਉਹਦੀ। ਸਰੇ ਹੀ ਪਿਆ ਸਾਰੇ ਪਾਸੇ। ਜੇ ਕੋਈ ਜਾਨਵਰ ਹੈ ਜਾਂ ਕਿਸੇ ਨੇ ਲੱਤ ਤੇ ਲੰਗੜਾ ਕਰਤਾ, ਕੋਈ ਕੀੜੇ ਪੈ ਕੇ, ਚੱਕ ਕੇ ਉਹਦੀਆਂ ਵੀਡੀਓ ਠੋਕਤੀਆਂ। ਵੀ ਤੁਸੀਂ ਆਪ ਕਰ ਲਓ, ਆਪ ਡਾਕਟਰਾਂ ਕੋਲੇ ਲੈ ਜਾਓ, ਆਪ ਉਹਦਾ ਹੱਲ ਕਰ ਲਓ।